ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਦੱਸਾਂਗੇ ਵੀ ਆਪਣੀ ਪਹਿਲਾਂ ਵਾਲੀ ਸਲਵਾਰ ਪਈ ਸੀਗੀ ਪੁਰਾਣੀ, ਉਹਦੀ ਲੈਂਥ ਥੋੜ੍ਹੀ ਜਿਹੀ ਜ਼ਿਆਦਾ ਵੀ ਆਪਾਂ ਪ੍ਰੋਪਰ ਲੈਂਥ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਇਹ ਆਪਣੀ ਹੁਣ ਵਾਲੀ ਸਲਵਾਰ ਆਪਾਂ ਇਸ ਦਾ ਮੈਜਰਮੈਂਟ ਲੈ ਕੇ ਆਪਾਂ ਇਸ ਦੇ ਨਾਪ ਦੀ ਸਲਵਾਰ ਜਿਹੜੀ ਆਪਾਂ ਤਿਆਰ ਕਰਨੀ ਹੈ। ਥੋੜ੍ਹੀ ਜਿਹੀ ਇਹਦੀ ਬੈਲਟ ਵੀ ਥੋੜ੍ਹੀ ਜਿਹੀ ਜ਼ਿਆਦਾ ਵੱਡੀ ਹੈ। ਆਪਾਂ ਬੈਲਟ ਵਿੱਚ ਵੀ ਥੋੜ੍ਹੀ ਜਿਹੀ ਸਿਲਾਈ ਮਾਰਾਂਗੇ ਇਸ ਤਰ੍ਹਾਂ ਵੀ ਆਪਾਂ ਮਿਣ ਕੇ ਸਲਵਾਰ ਨੂੰ ਇਸ ਦੀ ਕਟਿੰਗ ਕਰ ਦੇਣੀ ਆ। ਇਹਦੀ ਕਟਿੰਗ ਕਰਕੇ ਆਪਾਂ ਫਿਰ ਜਿਹੜੇ ਆਪਣੀਆਂ ਪੌਂਚੇ ਆ, ਇਹਨਾਂ ਨੂੰ ਆਪਾਂ ਉਧੇੜ ਲਵਾਂਗੇ। ਇਸ ਦੀ ਜਿਹੜੀ ਸਿਲਾਈ ਆਪਾਂ ਉਧੇੜ ਲੈਣੀ ਆ। ਉਧੇੜ ਕੇ ਆਪਾਂ ਜਿਹੜੇ ਆਪਾਂ ਸਲਵਾਰ ਦੇ ਆਪਾਂ ਹਾਫ 'ਚ ਆਪਾਂ ਟੱਕ ਦਾ ਨਿਸ਼ਾਨ ਲਾ ਲੈਣਾ ਗਾ। ਹੁਣ ਆਪਾਂ ਜਿਹੜੇ ਆਪਣੇ ਪੌਂਚੇ ਆ, ਪੌਂਚੇ ਆਪਾਂ ਕਟਿੰਗ ਕਰ ਲੈਣੀ ਥੋੜ੍ਹੀ ਥੋੜ੍ਹੀ, ਆਪਾਂ ਪੈਰ ਪੈਰ ਦੀ ਸਿਲਾਈ ਦਾ ਮਾਰਜਨ ਛੱਡਦੇ ਹੋਏ ਇਹ ਆਪਾਂ ਸਲਵਾਰ ਦੇ ਜਿਹੜੇ ਪੌਂਚੇ ਬਣੇ ਹੋਏ ਆਪਾਂ ਇਹੀ ਆਪਾਂ ਲੈ ਲੈਣੇ ਆ। ਦੂਸਰੀ ਸਲਵਾਰ ਦਾ ਵੀ ਆਪਾਂ ਜਿਹੜਾ ਪੌਂਚਾ ਆਪਾਂ ਇਸ ਤਰ੍ਹਾਂ ਹੀ ਤਿਆਰ ਕਰ ਲੈਣਾ ਗਾ, ਕਿਉਂਕਿ ਆਪਣੇ ਕੋਲ ਕੱਪੜਾ ਜ਼ਿਆਦਾ ਹੈ ਨਹੀਂ ਗਾ, ਆਪਾਂ ਨਹੀਂ ਦੁਬਾਰਾ ਪੌਂਚੇ ਬਣਾ ਸਕੀਏ। ਆਪਾਂ ਇਸੇ ਤਰ੍ਹਾਂ ਹੀ ਪੌਂਚੇ ਆਪਾਂ ਕੱਟ ਕੇ ਆਪਾਂ ਉੱਪਰ ਲਾ ਦੇਵਾਂਗੇ ਅਤੇ ਸਲਵਾਰ ਬਹੁਤ ਵਧੀਆ ਤਰੀਕੇ ਨਾਲ ਤਿਆਰ ਹੋ ਗਈ। ਹੁਣ ਆਪਾਂ ਪੌਂਚਿਆਂ ਨੂੰ ਹਾਫ ਕਰਕੇ ਅਤੇ ਆਪਾਂ ਇਹ ਜਿਹੜੇ ਆਪਾਂ ਸਿਲਾਈ ਜਿਹੜੀ ਆਪਾਂ ਮਾਰਨੀ ਆ, ਇਹਦੇ ਹਾਫ 'ਤੇ ਜਿੱਥੇ ਆਪਾਂ ਨਿਸ਼ਾਨ ਲਗਾਇਆ ਸੀ ਉਹਦੇ ਨਾਲ ਅਟੈਚ ਕਰਕੇ ਆਪਾਂ ਜਿਹੜੇ ਪੌਂਚੇ ਰੱਖ ਦੇਣੇ ਆ। ਉਸੇ ਤਰ੍ਹਾਂ ਹੀ ਜਿਹੜਾ ਆਪਾਂ ਟੱਕ ਦਾ ਨਿਸ਼ਾਨ ਲਾਇਆ ਸੀਗਾ, ਇਸੇ ਤਰ੍ਹਾਂ ਹੀ ਆਪਾਂ ਹੁਣ ਪੌਂਚਾ 'ਤੇ ਸਿਲਾਈ ਮਾਰ ਦੇਣੀ ਆ। ਆਪਾਂ ਪੌਂਚੇ ਦੀ ਬੁਕਰਮ ਦੇ ਨਾਲ ਨਾਲ ਜਿਹੜੀ ਪੌਂਚੇ ਤਿਆਰ ਕੀਤੇ ਆਪਾਂ ਉਹਦੇ ਨਾਲ ਨਾਲ ਸਿਲਾਈ ਅਟੈਚ ਕਰਨੀ ਆ। ਬਹੁਤ ਵਧੀਆ ਅਤੇ ਸਫਾਈ ਨਾਲ ਪੌਂਚੇ ਤਿਆਰ ਹੋਣਗੇ। ਬਹੁਤ ਵਧੀਆ ਤਰੀਕੇ ਨਾਲ ਸਲਵਾਰ ਆਪਣੀ ਤਿਆਰ ਹੋ ਜੂਗੀ। ਇੱਦਾਂ ਵੀ ਨਹੀਂ ਲੱਗੂਗਾ ਕਿ ਵੀ ਆਪਾਂ ਦੁਬਾਰਾ ਪੌਂਚੇ ਅਟੈਚ ਕੀਤੇ ਹੈਗੇ ਅਤੇ ਸਲਵਾਰ ਆਪਣੀ ਪ੍ਰੋਪਰ ਤਿਆਰ ਹੋ ਜੂਗੀ ਜਿੰਨੀ ਆਪਾਂ ਨੂੰ ਇਹਦੀ ਲੈਂਥ ਚਾਹੀਦੀ ਆ। ਇਸ ਦੇ ਆਪਾਂ ਨਾਲ ਨਾਲ ਸਿਲਾਈ ਅਟੈਚ ਕਰ ਦੇਣੀ ਆ। ਸਿਲਾਈ ਅਟੈਚ ਕਰਕੇ ਹੁਣ ਆਪਾਂ ਤੁਹਾਨੂੰ ਦੱਸਾਂਗੇ, ਆਪਾਂ ਇਹਦੇ ਉੱਪਰ ਹੀ ਸਿਲਾਈ ਅਟੈਚ ਕਰ ਦੇਣੀ ਆ ਸਿੱਧੇ ਪਾਸੋਂ। ਸਿਲਾਈ ਆਪਾਂ ਅਟੈਚ ਕਰਕੇ ਦੇਖ ਸਕਦੇ ਹੋ ਤੁਸੀਂ ਵੀ ਬਹੁਤ ਵਧੀਆ ਤਰੀਕੇ ਨਾਲ ਪੌਂਚੇ ਉਸੇ ਤਰ੍ਹਾਂ ਹੀ ਤਿਆਰ ਹੋ ਗਏ ਆ। ਜ਼ਿਆਦਾ ਆਪਾਂ ਨੂੰ ਮਿਹਨਤ ਕਰਨ ਦੀ ਜ਼ਰੂਰਤ ਨਹੀਂ, ਆਪਣੇ ਪੌਂਚੇ ਤਿਆਰ ਹੋ ਗਏ ਆ, ਸਲਵਾਰ ਆਪਣੀ ਰੈਡੀ ਹੋ ਗਈ ਆ। ਤੁਸੀਂ ਦੇਖ ਸਕਦੇ ਹੋ।
ਬਹੁਤ ਸਫਾਈ ਨਾਲ ਪੌਂਚੇ ਤਿਆਰ ਹੋਏ ਆ। ਇਸੇ ਤਰ੍ਹਾਂ ਆਪਣੀ ਜਿਹੜੀ ਲੈਂਥ ਜ਼ਿਆਦਾ ਸੀ ਉਹ ਵੀ ਘੱਟ ਗਈ। ਹੁਣ ਆਪਾਂ ਪੌਂਚੇ 'ਤੇ ਜਿਹੜਾ ਆਪਾਂ ਨਿਸ਼ਾਨ ਲਾ ਕੇ ਜਿੰਨਾ ਆਪਾਂ ਨੂੰ ਪੌਂਚਾ ਦੀ ਜ਼ਰੂਰਤ ਆ, ਆਪਾਂ ਉਸੇ ਤਰ੍ਹਾਂ ਹੀ ਆਪਾਂ ਨਿਸ਼ਾਨ ਲਗਾ ਕੇ ਆਪਾਂ ਸਿਲਾਈ ਅਟੈਚ ਕਰ ਦੇਣੀ ਆ। ਸਿਲਾਈ ਸਾਰੀ ਆਪਾਂ ਬਰੀਕ ਵਫੇ ਦੀ ਮਾਰਨੀ ਆ। ਇਸੇ ਤਰ੍ਹਾਂ ਹੀ ਆਪਣੀ ਸਿਲਾਈ ਕੰਪਲੀਟ ਹੋ ਗਈ ਆ। ਜਿਹੜਾ ਆਪਣਾ ਐਕਸਟਰਾ ਕੱਪੜਾ ਉਹ ਆਪਾਂ ਕੱਟ ਕਰ ਦੇਵਾਂਗੇ। ਇਹ ਆਪਣੀ ਸਿਲਾਈ ਕੰਪਲੀਟ ਹੋ ਗਈ। ਦੇਖ ਸਕਦੇ ਹੋ ਤੁਸੀਂ ਪੌਂਚਾ ਕਿੰਨਾ ਵਧੀਆ ਤਰੀਕੇ ਨਾਲ ਅਟੈਚ ਹੋਇਆ। ਥੋੜ੍ਹੀ ਥੋੜ੍ਹੀ ਆਪਾਂ ਬੈਲਟ ਕੋਲੋਂ ਵੀ ਸਿਲਾਈ ਅਟੈਚ ਕਰਤੀ ਆ, ਥੋੜ੍ਹੀ ਜਿਹੀ ਬੈਲਟ ਵੀ ਉੱਚੀ ਕਰਤੀ ਆ ਅਤੇ ਆਪਣੀ ਪ੍ਰੋਪਰ।